ਜੋ ਕੁਛ ਕਰਦੀ ਸੀ, ਇਹ ਪਹਿਲਾਂ ਨਹੀਂ ਕਰਦੀ ਸੀ, ਉਦੋਂ ਪਹਿਲਾਂ ਨਹੀਂ ਕਰਦੀ ਸੀ ਤੇ ਹੁਣ ਵੀ ਕਰ ਰਹੀ ਹੈ। ਆ ਬੁੱਢੇ ਨਾਲਾ ਜਿਹਦਾ ਅਸੀਂ ਰੌਲਾ ਪਾਇਆ, ਇਹ ਪਹਿਲਾਂ ਤੋਂ ਹੀ ਹੈ ਨਾ, ਕੋਈ ਨਵਾਂ ਤਾਂ ਨਹੀਂ। ਐ ਹੀ ਆ ਜਿਹੜਾ ਨਸ਼ਾ ਹੈ, ਇਹ ਵੀ ਪਹਿਲਾਂ ਤੋਂ ਹੀ ਹੈ। ਹੁਣ ਮੈਨੂੰ ਇਹ ਦੱਸੋ, ਜੇ ਆਪਾਂ ਇਕੱਠੇ ਵੀ ਹੁੰਨੇ ਐ, ਆਪਾਂ ਬੰਦਿਆਂ ਨੂੰ ਹਰਾ ਵੀ ਦਿੰਨੇ ਐ, ਨਵਿਆਂ ਨੂੰ ਜਿਤਾ ਵੀ ਦਿੰਨੇ ਐ, ਤੇ ਮਸਲਾ ਫੇਰ ਉਵੇਂ ਹੀ ਹੈ। ਤੇ ਇਹਦਾ ਤਰੀਕਾ ਕੀ ਕਰੀਏ ਫਿਰ? ਬਸ ਉਹੀ ਜਿੰਦਾਬਾਦ ਮੁਰਦਾਬਾਦ, ਇਹਨੂੰ ਹਰਾਤਾ, ਉਹਨੂੰ ਜਿਤਾਤਾ, ਬਸ। ਆ ਮੈਂ ਹੁਣੇ ਹੀ ਗੁਰੂ ਹਰਸਹਾਇ ਸੀ, ਉੱਥੇ ਇੱਕ ਸਰਪੰਚ ਆਪਦੇ ਆਪ ਨੂੰ ਗੋਲੀ ਮਾਰ ਕੇ ਮਰ ਗਿਆ ਸੀ। ਮੁੰਡੇ ਦਾ ਨਾਂ ਸੀ ਜਸ਼ਨਪ੍ਰੀਤ, ਉਮਰ ਸੀਗੀ ਬਾਈ ਸਾਲ। ਬਾਈ ਸਾਲ ਦੀ ਉਮਰ 'ਚ ਉਹ ਮੁੰਡਾ ਪਤਾ ਕਿਉਂ ਮਰਿਆ? ਕਿਉਂਕਿ ਉਹ ਇੱਕ ਕਰਪਸ਼ਨ ਦਾ ਸ਼ਿਕਾਰ ਸੀ। ਪਰ ਦੁੱਖ ਦੀ ਗੱਲ ਇਹ ਹੈ ਕਿ ਪਹਿਲਾਂ ਉਹਨੇ ਵੀ ਪੰਦਰਾਂ ਲੱਖ ਰੁਪਇਆ ਉੱਥੋਂ ਦੇ ਇੱਕ ਐਮਐਲਏ ਨੂੰ ਦਿੱਤਾ ਕਿ ਦੂਜੇ ਬੰਦੇ ਦੇ ਪੇਪਰ ਕੈਂਸਲ ਕਰਦੇ ਸਰਪੰਚੀ 'ਚ, ਮੈਨੂੰ ਜਿਤਾ ਦੇ। ਉਹਨੇ ਜਿਤਾਤਾ। ਉਦੋਂ ਬਾਅਦ ਫਿਰ ਉਹੀ ਕੰਮ ਸ਼ੁਰੂ ਹੋ ਗਿਆ ਕਿ ਪਿੰਡ ਦੀ ਬੋਲੀ ਲਾਉਣੀ ਹੈ ਜ਼ਮੀਨ ਦੀ, ਇੰਨੇ ਪੈਸੇ ਦੇ ਦੇ, ਹੁਣ ਆਹ ਕਰਦੇ। ਉਹ ਮੁੰਡਾ ਵਿਚਾਰਾ ਇਸ ਸੋਚ ਵਾਲਾ ਨਹੀਂ ਸੀ, ਘਬਰਾ ਗਿਆ, ਛੋਟੀ ਉਮਰ ਸੀ, ਗੋਲੀ ਮਾਰ ਕੇ ਮਰ ਗਿਆ। ਮੈਂ ਗਿਆ ਉੱਥੇ ਤਾਂ ਬਹੁਤ ਸਾਰੇ ਕਾਂਗਰਸੀ, ਬੀਜੇਪੀ, ਅਕਾਲੀ ਸਾਰੇ ਹੀ ਸੀ। ਪਤਾ ਕੀ ਲੱਗੇ ਹੋਏ ਸੀ ਮੇਰੇ ਬੋਲਣ ਤੋਂ ਪਹਿਲਾਂ? ਹੁਣ ਆਪਾਂ ਆਪ ਵਾਲਿਆਂ ਨੂੰ ਨਹੀਂ ਵੜਨ ਦੇਣਾ, ਹੁਣ ਨਹੀਂ ਵੜਨ ਦੇਣਾ, ਬਸ ਇਹਨਾਂ ਨੂੰ ਜੁੱਤੀਆਂ ਮਾਰ ਕੇ ਭਜਾ ਦਿਓ। ਮੈਂ ਜਦੋਂ ਬੋਲਿਆ, ਮੈਂ ਇੱਕੋ ਗੱਲ ਪੁੱਛੀ, ਮੈਂ ਕਿਹਾ ਪਿਛਲੀ ਵਾਰੀ ਆਪਾਂ ਕਾਂਗਰਸੀ ਭਜਾ ਲਏ, ਉਦੋਂ ਪਹਿਲਾਂ ਅਕਾਲੀ ਭਜਾ ਲਏ, ਤੇ ਖੱਟਿਆ ਕੀ ਹੈ? ਖੱਟਿਆ ਉਹੀ, ਜਸ਼ਨਪ੍ਰੀਤ ਮਰ ਗਿਆ। ਪ੍ਰੈਕਟਿਸ ਵੀ ਉਹੀ ਹੈ, ਤਰੀਕਾਕਾਰ ਵੀ ਉਹੀ ਹੈ। ਕਿਤੇ ਇਹਦੇ ਆ ਕੀ ਹੈ ਦਾ ਬੀਬੀ ਬਰਿੰਦਰ ਕੌਰ ਦੇ ਵਿਰੁੱਧ ਨਾਰੇ ਲਾ ਲਓ, ਕਿਤੇ ਉਹ ਜਟਾਂ ਦੇ ਵਿਰੁੱਧ, ਕਿਤੇ ਜੀਤ ਵਾ ਜੀਤ ਮਹਿੰਦਰ ਦੇ ਖਿਲਾਫ, ਤੇ ਮਿਲਿਆ ਕੀ? ਮਿਲਿਆ ਕੀ ਆਪਾਂ ਨੂੰ? ਮਹਾਰਾਜਾ ਇਹਦੇ ਬਾਰੇ ਸੋਚ ਲਈਏ, ਨਹੀਂ ਤਾਂ ਇੰਨੀ ਕੁ ਜ਼ਿੰਦਗੀ ਨਿਕਲ ਗਈ ਆਪਣੀ ਤੇ ਬਾਕੀ ਵੀ ਗੁਜ਼ਰ ਚੁੱਕੀ। ਮੁੰਡੇ ਸਾਡੇ ਬਾਹਰ ਭੱਜੇ ਜਾਂਦੇ ਆ, ਚਾਲੀ ਲੱਖ ਲਾਉਣਾ, ਪੰਜਾਹ ਲੱਖ ਲਾਉਣਾ, ਕੈਨੇਡਾ ਲੈ ਜਾਓ। ਤੇ ਮੈਂ ਕੈਨੇਡਾ ਬਥੇਰੇ ਵਾਰੀ ਗਿਆ, ਛੇ ਮਹੀਨੇ ਜ਼ਿੰਦਗੀ ਜਿਉਣਾ ਦੁੱਭਰ ਹੈ। ਠੰਡ ਇੰਨੀ ਹੁੰਦੀ, ਮੁੰਡੇ ਕਈ ਵਾਰੀ ਜੇ ਟਰੱਕ ਤੋਂ ਬਾਹਰ ਰਹਿ ਜਾਣ ਨਾ ਤੇ ਜੰਮ ਜਾਂਦੇ ਨੇ।
ਇੰਨੀ ਠੰਡ ਹੈ, ਕਿਉਂ ਅਸੀਂ ਭੱਜੇ ਜਾ ਰਹੇ ਹਾਂ ਉਧਰ? ਅਖੇ ਜੀ ਸਿਸਟਮ ਖਰਾਬ ਹੈ। ਸਿਸਟਮ ਮਤਲਬ ਡੀਸੀ, ਐਸਐਸਪੀ, ਐਸਡੀਐਮ, ਥਾਣੇਦਾਰ, ਪਟਵਾਰੀ, ਇਹ ਸਿਸਟਮ ਖਰਾਬ ਹੈ। ਤੇ ਸਿਸਟਮ ਚਲਾਉਂਦਾ ਕੌਣ ਹੈ? ਸਰਕਾਰ। ਤੇ ਸਰਕਾਰ ਚੁਣੀ ਕਿਹਨੇ ਹੈ? ਆਪਾਂ। ਤੇ ਫਿਰ ਕਸੂਰਵਾਰ ਕੌਣ ਹੋਇਆ? ਆਪਾਂ। ਜਿੰਦਾਬਾਦ, ਮੈਂ ਇੱਧਰ ਹੋਊਂਗਾ, ਤੂੰ ਇੱਧਰ ਹੋਏਗਾ, ਮੇਰਾ ਫਲਾਨਾ ਇਹਨੇ ਤਹਿਸੀਲਦਾਰ ਦਾ ਕਰਮ ਪਾਤਾ ਸੀ, ਵੋਟ ਇਹਨੂੰ ਪਾਉਂਗਾ, ਲੈ ਲਓ ਦਾਣੇ ਫਿਰ। ਸੋ ਇੱਕ ਗੱਲ ਧਿਆਨ ਨਾਲ ਕਰ ਲਓ, ਮੈਂ ਤੁਹਾਨੂੰ ਇੱਕ ਲਿਖ ਕੇ ਦਿੰਨਾ, ਜਿਹਨੂੰ ਮਰਜ਼ੀ ਵੋਟ ਪਾਈ ਜਾਇਓ ਜੀ, ਪਰ ਮੁੱਦਿਆਂ ਤੇ ਪਾ ਲਓ, ਵਰਨਾ ਬਾਦਲ ਨੇ ਕਿਹਾ ਸੀ ਕੈਲੀਫੋਰਨੀਆ ਬਣਾ ਦੂੰ, ਬਣ ਗਿਆ। ਆ ਬੀਬੀ ਇੰਦਰਾ ਨੇ ਕਿਹਾ ਸੀ ਗਰੀਬੀ ਹਟਾ ਦੂੰ, ਹਟ ਗਈ। ਤੇ ਆ ਆਏ ਸੀ ਆਂਦੇ ਇਨਕਲਾਬ ਲਿਆ ਦਿਆਂਗੇ, ਲਿਆ ਤਾਂ। ਤੇ ਉਹ ਅਮਰਿੰਦਰ ਸਿੰਘ ਗੁਟਕਾ ਸਾਹਿਬ ਹੱਥ 'ਚ ਫੜ ਕੇ ਆਂਦਾ ਸੀ, ਤੁਹਾਡੇ ਹੀ ਸੀ ਇੱਥੇ ਨੇੜੇ, ਨਸ਼ੇ ਹਟਾ ਦੂੰ, ਹਟ ਗਏ। ਆ ਮੈਂ ਝੋਟੇ ਦੇ ਪਿੰਡ ਗਿਆ, ਇੱਕ ਤਾਂ ਇਹਨੂੰ ਪਰਮਿੰਦਰ ਕਿਹਾ ਕਰੀਏ ਯਾਰ, ਕਿਵੇਂ ਝੋਟਾ ਕਹਿ ਦਿੰਦੇ ਆ ਵਿਚਾਰੇ ਨੂੰ, ਐਡਾ ਨੇਕ ਕੰਮ ਕਰ ਰਿਹਾ। ਪਰਮਿੰਦਰ ਕੋਲੇ ਮੈਂ ਗਿਆ ਤੇ ਮੈਨੂੰ ਆਂਦਾ ਜੀ ਸਾਡੇ ਮਾਨਸਾ ਕੱਲ ਚਾਰ ਮੁੰਡੇ, ਤਿੰਨ ਮਿਲਦਾ, ਤਿੰਨ ਮੁੰਡੇ ਕੱਲ ਮਰੇ ਨੇ ਨਸ਼ੇ ਨਾਲ, ਤੇ ਚੌਦਾਂ ਮੁੰਡੇ ਕੱਲੇ ਮਾਨਸੇ ਦੇ ਨੇੜੇ ਤੇੜੇ ਮਰ ਗਏ ਨਸ਼ੇ ਨਾਲ ਇੱਕ ਮਹੀਨੇ 'ਚ। ਨਾ ਮੈਨੂੰ ਪੁੱਛੋ ਇਹਨਾਂ ਨੂੰ, ਇਹਨਾਂ ਦਾ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਕਿੱਧਰ ਗਿਆ? ਤੁਹਾਡੇ ਪਿੰਡਾਂ 'ਚ ਜਦੋਂ ਨਸ਼ਾ ਵਿਕਦਾ ਤੁਹਾਨੂੰ ਪਤਾ ਹੁੰਦਾ ਨਾ, ਤੇ ਥਾਣੇਦਾਰ ਨੂੰ ਨਹੀਂ ਪਤਾ ਯਾਰ? ਪਤਾ ਹੈ, ਥਾਣੇਦਾਰ ਤਾਂ ਵਿਕਾਉਂਦਾ, ਤੇ ਥਾਣੇਦਾਰ ਪੈਸੇ ਕਿਹਨੂੰ ਦਿੰਦਾ? ਐਸਐਸਪੀ ਨੂੰ। ਤੇ ਐਸਐਸਪੀ ਪੈਸੇ ਦੇ ਕੇ ਲੱਗਿਆ ਹੁੰਦਾ। ਫਿਰ ਗੱਲ ਉੱਥੇ ਹੀ, ਕਿਹਨੂੰ ਦੇ ਕੇ ਲੱਗਿਆ ਹੁੰਦਾ? ਆਹੀ ਸਾਡੇ ਮੰਤਰੀ, ਮੁੱਖ ਮੰਤਰੀ, ਸਰਕਾਰਾਂ ਵਾਲੇ। ਔਰ ਇਹ ਕੋਈ ਇਹ ਨਹੀਂ ਕਰ ਰਹੇ, ਇਦੂੰ ਪਹਿਲਿਆਂ ਨੇ ਇਦੂੰ ਵੀ ਤਗੜੇ ਚੰਦ ਚਾੜ੍ਹੇ ਨੇ ਤੇ ਉਦੂੰ ਪਹਿਲਿਆਂ ਨੇ ਵੀ। ਹੁਣ ਮਸਲਾ ਇਹ ਹੈ ਕਿ ਜਦੋਂ ਆਪਾਂ ਇਹਨਾਂ ਨੂੰ ਚੁਣਦੇ ਆ, ਕਿਤੇ ਉਦੋਂ ਕੰਮ ਦੀ ਗੱਲ ਕੀਤੀ ਹੈ? ਆ ਮੈਂ ਤੁਹਾਡੇ, ਜਦੋਂ ਅਸੀਂ ਇੱਥੇ talwandisabo ਰੈਲੀ ਕਰਨੀ ਸੀ, ਤੁਹਾਡੇ ਪਿੰਡਾਂ 'ਚ ਤੁਰ ਫਿਰ ਰਹੇ ਸੀ, ਮੈਨੂੰ ਯਾਦ ਨਹੀਂ ਆਉਣਾ ਭਾਗੀ ਬੰਦਰ ਕੇ ਕਿਸੇ ਪਿੰਡ 'ਚ ਸੀ ਅਸੀਂ, ਮੈਨੂੰ ਤਾਂ ਸ਼ਾਇਦ ਉਸੇ ਪਿੰਡ ਹੀ ਸੀ ਨਾ। ਤਾਂ ਬਜ਼ੁਰਗ ਇੱਕ ਬੈਠ ਕੇ ਮੈਂ ਉਹਨਾਂ ਨਾਲ ਗੱਲਾਂ ਕਰਨ ਲੱਗ ਜਾਂਦਾ, ਲੱਖਾ ਤਾਂ ਕਹਿੰਦੇ ਜਲਦੀ ਆ ਜਾ ਕਰ। ਮੈਂ ਕਿਹਾ ਯਾਰ ਇਹਨਾਂ ਨਾਲ ਗੱਲ ਤਾਂ ਕਰ ਲਈਏ, ਆਏ ਆ ਤਾਂ ਇੱਕ ਵਾਰੀ ਗੱਲ ਸੁਣ ਲਈਏ ਇਹਨਾਂ ਦੀ। ਮੈਂ ਕਿਹਾ ਬਾਬਾ ਤੂੰ ਕੀ ਸੋਚ ਕੇ ਵੋਟ ਪਾਈ ਸੀ? ਨਹੀਂ ਸ਼ੇਰਾ, ਮੈਂ ਨਹੀਂ ਖਰਾਬ ਸੀ, ਸਾਡੇ ਪਿੰਡ ਵਾਲਾ ਮਹਿੰਦਰ ਗੜਬੜ ਕਰ ਗਿਆ। ਤੇ ਮੈਂ ਕਿਹਾ ਮਹਿੰਦਰ ਕਿਉਂ ਕਰ ਗਿਆ? ਆਂਦਾ ਉਹਦੇ ਨਾਲ ਸੁਰੈਣਾ ਵਾਲੇ ਵੀ ਨਹੀਂ ਇੱਧਰ ਹੀ ਜਾਣਾ ਹੈ। ਤੇ ਮੈਂ ਕਿਹਾ ਤੈਨੂੰ ਪਤਾ ਹੀ ਖਰਾਬ ਆਂਦਾ ਹਾਂ, ਪਰ ਫਿਰ ਮੈਂ ਵੀ ਲੱਗ ਗਿਆ। ਉਹ ਮੈਂ ਕਿਹਾ ਜੇ ਤੇਰਾ ਮੁੰਡਾ ਨਸ਼ੇ ਤੇ ਲੱਗ ਜੇ, ਤੇਰਾ ਭਤੀਜਾ ਲੱਗ ਜੇ, ਤੂੰ ਵੀ ਲੱਗ ਜਾਏਗਾ? ਆਂਦਾ ਨਹੀਂ ਮੈਂ ਤਾਂ ਲਾ ਦੂੰ ਜੁੱਤੀ। ਤੇ ਮੈਂ ਕਿਹਾ ਫਿਰ ਆਹ ਮਹਿੰਦਰ ਦੇ ਸੁਰੈਣੇ ਨੂੰ ਕਿਉਂ ਨਹੀਂ ਲਾਈ?
ਸੋਚਣ ਦੀ ਗੱਲ ਹੈ। ਫਿਰ ਮੈਂ ਪੁੱਛਣ ਲੱਗ ਗਿਆ, ਮੈਂ ਕਿਹਾ ਕਿਤੇ ਆਪਦੀ ਐਮਐਲਏ ਨੂੰ ਘੇਰ ਕੇ ਪੁੱਛਿਆ ਕਿ ਵਾਅਦੇ ਕੀ ਕੀਤੇ ਸੀ? ਆਂਹਦਾ ਅਸੀਂ ਘੇਰੀ ਹੁਣੇ ਹੀ ਕਿ ਹਜ਼ਾਰ ਰੁਪਏ ਦਾ ਕੀ ਹੋਇਆ। ਆ ਤੁਹਾਡੀ ਐਮਐਲਏ ਬੀਬੀ ਬਰਜਿੰਦਰ ਕੌਰ ਆਂਹਦੀ ਅਸੀਂ ਘੇਰੀ। ਮੈਂ ਕਿਹਾ ਥੋੜਾ ਜਿਹਾ ਲੇਟ ਹੋ ਗਿਆ, ਜੇ ਤੂੰ ਉਦੋਂ ਘੇਰਿਆ ਹੁੰਦਾ ਜਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਹਜ਼ਾਰ ਰੁਪਇਆ ਦੇਵਾਂਗੇ, ਉਦੋਂ ਜ਼ਰਾ ਪੁੱਛ ਲੈਣਾ ਸੀ ਕਿ ਹਜ਼ਾਰ ਰੁਪਏ ਦੇ ਹਿਸਾਬ ਨਾਲ ਪੰਜਾਬ ਦੀਆਂ ਸਾਰੀਆਂ ਬੁੜੀਆਂ ਨੂੰ ਜਿਹੜਾ ਪੈਸਾ ਦੇਵੋਗੇ ਉਹ ਕਿੰਨਾ ਬਣਦਾ, ਪਹਿਲਾਂ ਤਾਂ ਆਪ ਪੁੱਛ ਲੈਂਦੇ ਤੇ ਫੇਰ ਪੁੱਛ ਲੈਂਦੇ ਉਹ ਪੈਸਾ ਆਊਗਾ ਕਿੱਥੋਂ। ਬਸ ਇੰਨੀ ਕੁ ਗੱਲ ਕਰ ਲੈਣੀ ਸੀ। ਇਹ ਜਿਹੜੇ ਇਨਕਲਾਬ ਹੁੰਦੇ ਆ ਨਾ ਗੱਲਾਂ ਵਾਲੇ, ਉਹ ਇਹੋ ਜਿਹੇ ਹੀ ਹੁੰਦੇ ਨੇ ਜਿਹੜੇ ਕਿ ਤੁਸੀਂ ਵੇਖ ਰਹੇ ਹੋ। ਆ ਕਮਾਲੂ ਪਿੰਡ ਵਾਲਿਆਂ ਦੀ ਜਿਹੜੀ ਫੈਕਟਰੀ ਲੱਗੀ ਹੈ, ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਨਹੀਂ ਪਤਾ। ਟਾਇਰ ਦੀ ਜਿਹੜੀ ਫੈਕਟਰੀ ਹੈ, ਇਹ ਰੈੱਡ ਕੈਟਾਗਰੀ ਦੀ ਫੈਕਟਰੀ ਹੈ, ਰੈੱਡ ਕੈਟਾਗਰੀ। ਇਹਦੇ ਵਿੱਚ ਮੈਂ ਕਹੂੰਗਾ ਧੰਨਵਾਦ ਹੈ ਇਹਨਾਂ ਪਿੰਡ ਵਾਲਿਆਂ ਨੂੰ, ਜਿਨ੍ਹਾਂ ਦਾ ਪਹਿਲਾਂ ਵਾਲਾ ਸਰਪੰਚ, ਉਦੋਂ ਪਹਿਲਾਂ ਵਾਲਾ ਤੇ ਹੁਣ ਦਾ ਸਰਪੰਚ ਇਕੱਠੇ ਨੇ। ਨਹੀਂ ਤਾਂ ਸਾਡੇ ਸਰਪੰਚ ਇੱਕ ਦੂਜੇ ਨੂੰ ਛਿੱਤਰ ਹੀ ਲਾਈ ਫਿਰਦੇ ਰਹਿੰਦੇ ਨੇ। ਇਸੇ ਲਈ ਇਕੱਠੇ ਹੋ ਕੇ ਬੋਲ ਪਏ, ਨਹੀਂ ਤਾਂ ਨੇੜੇ ਤੇੜੇ ਦਾ ਸਾਰਾ ਇਲਾਕਾ ਪਾਣੀ ਗੰਦਾ ਹੋਊ, ਵਾਤਾਵਰਨ ਗੰਦਾ ਹੋਊ, ਇਹਨਾਂ ਦਾ ਪਿੰਡ ਤੱਕ ਗੱਲ ਨਹੀਂ ਰਹਿਣੀ। ਤੁਹਾਡੇ ਸਾਰਿਆਂ ਦੇ ਪਿੰਡਾਂ ਦਾ ਸਤਿਆਨਾਸ਼ ਹੋਣਾ ਹੈ, ਜਿਵੇਂ ਕਿ ਆ ਤੁਹਾਡੀ ਰਿਫਾਈਨਰੀ ਕਰ ਰਹੀ ਹੈ। ਤੁਹਾਡੇ ਨੇੜੇ ਤੇੜੇ ਦੇ ਜਿਹੜੇ ਰਿਫਾਈਨਰੀ ਦੇ ਪਿੰਡ ਨੇ ਨਾ, ਕਿਤੇ ਪੁੱਛ ਲਿਓ ਜੇ ਉਹਨਾਂ ਨੂੰ ਜਾ ਕੇ, ਪਾਣੀ ਗੰਦਾ ਹੋਣਾ ਸ਼ੁਰੂ ਹੋ ਗਿਆ ਹੈ। ਪਤਾ ਕਿਉਂ ਹੁੰਦਾ ਹੈ? ਕਿਉਂਕਿ ਜਿਹੜੀ ਉਹਨਾਂ ਦੀ ਵੇਸਟੇਜ ਹੁੰਦੀ ਹੈ, ਪਾਣੀ ਹੁੰਦਾ ਹੈ ਜਿਹੜਾ ਨਿਕਲਦਾ ਬਾਹਰ, ਉਹ ਰਿਵਰਸ ਬੋਰ ਕਰਕੇ ਥੱਲੇ ਪਾ ਰਹੇ ਨੇ। ਜੀਰਾ ਫੈਕਟਰੀ ਬੰਦ ਕਰਾਈ ਸੀ ਅਸੀਂ। ਨੇੜੇ।